ਭਾਜੀ।
ਤੇ ਅੱਗ ਸੇਕਦੇ ਪਏ, ਕਿੰਨੀ ਕੁ ਠੰਡ ਅੱਜ?
ਭਾਜੀ, ਬਹੁਤ ਜ਼ਿਆਦਾ ਠੰਡ ਹੈ, ਮੈਂ ਬਹੁਤ ਦੂਰੋਂ ਆਉਂਦੀ ਹਾਂ ਕੰਮ ਤੇ।
ਕਿੱਥੋਂ ਆਉਂਦੇ?
ਜੱਬੋਵਾਲ ਤੋਂ ਭਾਜੀ, ਟਾਂਗਰੇ ਲਾਗੋਂ।
ਤੇ ਕਿੰਨੇ ਵਜੇ ਚੱਲਦੇ ਘਰੋਂ?
ਘਰੋਂ ਭਾਜੀ 5:30 ਤੁਰਦੀ ਹਾਂ।
ਅੱਛਾ।
ਤੇ 6, 6:30 ਤੇ ਪਹੁੰਚਣਾ ਹੁੰਦਾ ਵਾ। ਅੱਜ ਤੇ ਨੁਕਸਾਨ ਹੋ ਚੱਲਿਆ ਸੀ। ਮੈਂ ਪੁਲ ਦੇ ਉੱਤੇ ਸਕੂਟਰੀ ਚੜ੍ਹਾ ਤੀ, ਮੈਨੂੰ ਪਤਾ ਨਹੀਂ ਲੱਗਾ ਵੀ ਰਾਹ ਕਿੱਧਰ ਦੀ ਮੁੜਨਾ ਵਾ।
ਅੱਛਾ।
ਬਹੁਤ ਔਖਾ ਭਾਜੀ, ਡਿਊਟੀ ਕਰਦੇ, ਬੱਚੇ ਪਾਲਣੇ ਬਹੁਤ ਔਖੇ ਜੀ।
ਤੇ ਕਾਹਦਾ ਕੰਮ ਕਰਦੇ ਤੁਸੀਂ?
ਭਾਜੀ, ਝਾੜੂ ਦਾ ਕੰਮ ਕਰਦੇ, ਸਫਾਈ ਦਾ।
ਸੇਵਕ ਜੀ, ਹਾਂ, ਸਫਾਈ।
ਹਾਂਜੀ, ਸੇਵਕ ਭਾਜੀ।
ਤੇ ਧੁੰਦ ਵੈਸੇ ਕਿ ਜ਼ਿਆਦਾ, ਬਹੁਤ ਜ਼ਿਆਦਾ ਅੱਜ?
ਬਹੁਤ ਜ਼ਿਆਦਾ। ਕੱਲ੍ਹ ਵੀ ਭਾਜੀ ਇਹੀ ਹਾਲ ਹੈ, ਅੱਜ ਵੀ ਇਹੀ ਹਾਲ ਹੈ।
ਤੇ ਕਿੰਨੇ ਕਿਲੋਮੀਟਰ ਪੈ ਜਾਂਦਾ ਜੰਡਿਆਲੇ ਜਿੱਥੋਂ ਤੁਸੀਂ ਆਉਂਦੇ?
ਪੈਂਦਾ ਹੋਣਾ ਭਾਜੀ 20-25 ਕਿਲੋਮੀਟਰ ਹੈਗਾ ਜੀ।
ਅੱਛਾ, 20-25 ਕਿਲੋਮੀਟਰ ਆਉਂਦੇ ਆ।
ਹਾਂਜੀ, ਬਹੁਤ ਦੂਰੋਂ ਆਉਣੀ ਮੈਂ, ਬਹੁਤ ਠੰਡ ਬਹੁਤ ਜ਼ਿਆਦਾ।
ਤੇ ਠੰਡ ਕਿੰਨੀ ਕੁ ਅੱਜ? ਅੱਛਾ, ਤੁਸੀਂ ਹੁਣ ਅੱਗ ਸੇਕਣ ਡਏ ਜੇ?
ਹਾਂਜੀ ਭਾਜੀ, ਮੈਂ ਕਿਹਾ ਹੱਥ ਸੇਕਾਂਗੇ ਤੇ ਫੇਰ ਹੀ ਕੰਮ ਹੋਣਾ, ਫੇਰ ਹੀ ਝਾੜੂ ਫੜਿਆ ਜਾਣਾ।
ਤੇ ਹੁਣ ਕਿੰਨਾ ਸਮਾਂ ਹੋ ਗਿਆ? ਕਿੰਨਾ ਟਾਈਮ ਕਿੰਨਾ ਹੋਇਆ ਹੋਣਾ ਇਸ ਟਾਈਮ ਤੇ?
ਇਸ ਟਾਈਮ ਤੇ ਟਾਈਮ ਹੋ ਗਿਆ ਹੋਣਾ ਭਾਜੀ, 6:55 ਹੋ ਗਏ ਭਾਜੀ।
ਤੇ ਧੁੰਦ ਅਜੇ ਨਹੀਂ ਲੱਥੀ?
ਧੁੰਦ ਕਿੱਥੋਂ ਲੱਥਣੀ, ਤੁਹਾਨੂੰ ਪਤਾ ਕੱਲ੍ਹ ਵੀ 12:30 ਵਜੇ ਲੱਥੀ।
ਬਾਊ ਜੀ, ਅੱਜ ਕਿੰਨੀ ਕੁ ਠੰਡ ਆ?
ਚੱਲ ਵੀਰ ਸਿੰਘ ਲਗਾ ਲਓ। ਠੰਡ ਬਹੁਤ ਜ਼ਿਆਦਾ ਜੀ।
ਕਾਹਦਾ ਕੰਮ ਕਰਦੇ ਜੇ?
ਹਾਂਜੀ, ਮਜ਼ਦੂਰੀ।
ਪੱਠੇ ਵੇਚ ਕੇ ਲੈ ਕੇ ਆਏ ਆ।
ਤੇ ਅੱਜ ਸਵੇਰ ਦੇ ਕਿੰਨੇ ਵਜੇ ਦੇ ਆਏ ਜੇ?
5:30।
ਤੇ ਇੱਥੇ ਕੀ ਕਰਨ ਆਉਂਦੇ?
ਪੱਠੇ ਵੇਚਣ ਜੀ।
ਅੱਛਾ, ਪੱਠੇ ਵੇਚਦੇ ਤੁਸੀਂ। ਤੇ ਗਾਹਕ ਹੈਗਾ ਕਿ ਨਹੀਂ?
ਗਾਹਕ ਘੱਟ।
ਕੀ ਕਿਉਂ, ਗਾਹਕ ਘੱਟ ਆ?
ਠੰਡ ਦਾ ਕਰਕੇ।
ਹੈਂ?
ਠੰਡ ਦਾ ਕਰਕੇ।
ਠੰਡ ਜ਼ਿਆਦਾ ਵਾ? ਧੁੰਦ ਕਿੰਨੀ ਕੁ ਪਈ ਅੱਜ?
ਧੁੰਦ ਬਹੁਤ ਜ਼ਿਆਦਾ।
ਕਿੰਨੀ, ਦਿਖਦਾ ਕੁਛ ਕਿ ਨਹੀਂ, ਕੋਈ ਗੱਡੀ ਆਉਂਦੀ ਹੈ?
ਨਹੀਂ, ਜ਼ਿਆਦਾ ਜ਼ਿਆਦਾ ਜੀ।
ਤੇ ਫਿਰ ਕਿਸ ਤਰ੍ਹਾਂ ਤੁਰੇ ਆਉਂਦੇ ਜੇ, ਪਤਾ ਲੱਗ ਜਾਂਦਾ ਕੁਛ?
ਏਦਾਂ ਹੀ ਤੁਰੇ ਆਈਦਾ ਹੌਲੀ ਹੌਲੀ।
ਅੱਛਾ, ਠੀਕ, ਠੀਕ।
ਲੱਡੂ ਸਿੰਘ।
ਕਿੰਨੀ ਕੁ ਅੱਜ ਬਾਬੂ ਜੀ ਠੰਡ ਆ?
ਬਹੁਤ ਜ਼ਿਆਦਾ ਠੰਡ ਹੈ।
ਤੇ ਧੁੰਦ ਕਿੰਨੀ ਕੁ ਪਈ ਆ?
ਧੁੰਦ ਬਹੁਤ ਜ਼ਿਆਦਾ ਪਈ ਹੈ, ਦੂਰੋਂ ਚੱਲ ਕੇ ਆਉਂਦੇ।
ਅੱਛਾ, ਕਾਹਦਾ ਕੰਮ ਕਰਦੇ ਤੁਸੀਂ?
ਪੱਠੇ ਹੀ ਲਿਆਉਣੇ ਤੇ ਗਾਈਆਂ ਨੂੰ ਪਾਉਣੇ।
ਅੱਛਾ, ਗਾਵਾਂ ਨੂੰ ਪੱਠੇ ਪਾਉਂਦੇ ਜੀ।
ਹਾਂਜੀ।
ਤੇ ਫਿਰ ਇਹ ਅੱਜ ਗਾਵਾਂ ਨੂੰ ਠੰਡ ਲੱਗਦੀ ਹੋਊ ਜਿਸ ਤਰ੍ਹਾਂ ਦੀ ਇੰਨੀ ਠੰਡ।
ਸਾਰਿਆਂ ਨੂੰ ਲੱਗਦੀ ਜੀ।
ਇਹ ਤੇ ਵੇਖੋ, ਉਹ ਬਾਹਰ ਹਨਾ ਜਾਨਵਰ ਹੈਗੇ, ਗਊਸ਼ਾਲਾ 'ਚ ਤੁਸੀਂ ਖਲੋਤੇ ਜੇ। ਤੇ ਕਿੰਨੀ ਕੁ ਠੰਡ ਲੱਗਦੀ ਹੋਊ ਜਿਸ ਤਰ੍ਹਾਂ ਇਹ?
ਤੇ ਬਹੁਤ ਲੱਗਦੀ ਆ, ਆਪਾਂ ਹੁਣ ਲੋਈਆਂ ਲਈਆਂ, ਉਹਨਾਂ ਵਿਚਾਰਿਆਂ ਕੀ ਲਿਆ।
ਹਾਂ। ਤੇ ਜਿਸ ਤਰ੍ਹਾਂ ਅੱਗ ਸੇਕਣ ਨੂੰ ਨਹੀਂ ਹੈਗੀ ਇੱਥੇ ਲਾਗੇ ਤੁਸੀਂ, ਜਿਸ ਤਰ੍ਹਾਂ ਠੰਡ ਲੱਗੂ?
ਅੱਗ ਸੇਕਣ ਦਾ ਮਾਹੌਲ ਨਹੀਂ ਹੈਗਾ ਏਦਾਂ।
ਹਾਂ।
ਸਰਦੂਲ ਸਿੰਘ ਜੀ।
ਸਰਦੂਲ ਸਿੰਘ ਜੀ, ਕਾਹਦਾ ਕੰਮ ਕਰਦੇ?
ਇਹੋ ਜੀ ਪੱਠੇ ਲਿਆਈਦੇ ਮਹਾਰਾਜ।
ਤੇ ਠੰਡ ਵਿੱਚ ਕਾਰੋਬਾਰ ਕਿਸ ਤਰ੍ਹਾਂ?
ਕਾਰੋਬਾਰ ਏਦਾਂ ਚੱਲਦਾ ਰਹਿੰਦਾ ਸਹੀ ਸਹੀ।
ਅੱਛਾ, ਠੀਕ ਕੰਮ?
ਹਾਂਜੀ।
ਤੇ ਠੰਡ ਕਿੰਨੀ ਕੁ ਅੱਜ?
ਠੰਡ ਬੜੀ ਹੈ ਜੀ।
ਤੇ ਧੁੰਦ ਕਿੰਨੀ ਕੁ ਪਈ ਆ?
ਧੁੰਦ ਵਾਹਵਾ ਪਈ ਆ ਜੀ ਅੱਜ।
ਅੱਛਾ, ਤੇ ਇਹਦੇ ਨਾਲ ਧੁੰਦ ਵਧਣ ਨਾਲ ਠੰਡ ਵੀ ਵਧੀ ਆ?
ਠੰਡ ਵੀ ਵਧੀ ਆ ਜੀ।
ਠੀਕ ਹੈ।
ਭਾਜੀ।
ਤੇ ਅੱਗ ਸੇਕਦੇ ਪਏ, ਕਿੰਨੀ ਕੁ ਠੰਡ ਅੱਜ?
ਭਾਜੀ, ਬਹੁਤ ਜ਼ਿਆਦਾ ਠੰਡ ਹੈ, ਮੈਂ ਬਹੁਤ ਦੂਰੋਂ ਆਉਂਦੀ ਹਾਂ ਕੰਮ ਤੇ।
ਕਿੱਥੋਂ ਆਉਂਦੇ?
ਜੱਬੋਵਾਲ ਤੋਂ ਭਾਜੀ, ਟਾਂਗਰੇ ਲਾਗੋਂ।
ਤੇ ਕਿੰਨੇ ਵਜੇ ਚੱਲਦੇ ਘਰੋਂ?
ਘਰੋਂ ਭਾਜੀ 5:30 ਤੁਰਦੀ ਹਾਂ।
ਅੱਛਾ।
ਤੇ 6, 6:30 ਤੇ ਪਹੁੰਚਣਾ ਹੁੰਦਾ ਵਾ। ਅੱਜ ਤੇ ਨੁਕਸਾਨ ਹੋ ਚੱਲਿਆ ਸੀ।
ਹਾਂ ਹਾਂ।
ਮੈਂ ਪੁਲ ਦੇ ਉੱਤੇ ਸਕੂਟਰੀ ਚੜਾ ਦੀ, ਮੈਨੂੰ ਪਤਾ ਨਹੀਂ ਲੱਗਾ ਵੀ ਰਾਹ ਕਿੱਧਰ ਦੀ ਮੁੜਨਾ ਵਾ।
ਅੱਛਾ।
ਬਹੁਤ ਔਖਾ ਭਾਜੀ, ਡਿਊਟੀ ਕਰਨੀ, ਬੱਚੇ ਪਾਲਣੇ ਬਹੁਤ ਔਖੇ ਜੀ।
ਤੇ ਕਾਹਦਾ ਕੰਮ ਕਰਦੇ ਤੁਸੀਂ ਵੈਸੇ?
ਭਾਜੀ ਝਾੜੂ ਦਾ ਕੰਮ ਕਰਦੇ, ਸਫਾਈ ਦਾ।
ਅਸੀਂ ਸੇਵਕ ਜੀ ਹਾਂ, ਸਫਾਈ ਸੀ।
ਹਾਂਜੀ, ਸਫਾਈ ਸੇਵਕ ਭਾਜੀ।
ਤੇ ਧੁੰਦ ਵੈਸੇ ਕਿ ਜ਼ਿਆਦਾ, ਬਹੁਤ ਜ਼ਿਆਦਾ ਅੱਜ?
ਬਹੁਤ ਜ਼ਿਆਦਾ। ਕੱਲ ਵੀ ਭਾਜੀ ਇਹੀ ਹਾਲ ਹੈ, ਅੱਜ ਵੀ ਇਹੀ ਹਾਲ ਹੈ।
ਤੇ ਕਿੰਨੇ ਕਿਲੋਮੀਟਰ ਪੈ ਜਾਂਦਾ ਜੰਡਿਆਲੇ ਜਿੱਥੋਂ ਤੁਸੀਂ ਆਉਂਦੇ?
ਪੈਂਦਾ ਹੋਣਾ ਭਾਜੀ 20-25 ਕਿਲੋਮੀਟਰ ਹੈਗਾ ਜੀ। ਬਹੁਤ, ਹਾਂਜੀ, ਬਹੁਤ ਦੂਰੋਂ ਆਉਣੀ ਮੈਂ, ਬਹੁਤ ਜ਼ਿਆਦਾ।
ਅੱਛਾ, 20-25 ਕਿਲੋਮੀਟਰ ਆਉਂਦੇ ਆ। ਤੇ ਠੰਡ ਕਿੰਨੀ ਕੁ ਅੱਜ?
ਠੰਡ ਬਹੁਤ ਜ਼ਿਆਦਾ।
ਅੱਛਾ, ਤੁਸੀਂ ਹੁਣ ਅੱਗ ਸੇਕਣ ਦੇ ਜੇ?
ਹਾਂਜੀ ਭਾਜੀ, ਮੈਂ ਕਿਹਾ ਹੱਥ ਸੇਕਾਂਗੇ ਤੇ ਫੇਰ ਹੀ ਕੰਮ ਹੋਣਾ, ਫੇਰ ਹੀ ਝਾੜੂ ਫੜਿਆ ਜਾਣਾ।
ਹਾਂ। ਤੇ ਹੁਣ ਕਿੰਨਾ ਸਮਾਂ ਹੋ ਗਿਆ, ਕਿੰਨਾ ਟਾਈਮ ਕਿੰਨਾ ਆਇਆ ਹੋਣਾ ਇਸ ਟਾਈਮ ਤੇ?
ਇਸ ਟਾਈਮ ਤੇ ਟਾਈਮ ਹੋ ਗਿਆ ਹੋਣਾ ਭਾਜੀ 6:55 ਹੋ ਗਏ ਭਾਜੀ।
ਤੇ ਧੁੰਦ ਜਿਹੜੀ ਲੱਥੀ?
ਧੁੰਦ ਕਿੱਥੋਂ ਲੱਥਣੀ, ਤੁਹਾਨੂੰ ਪਤਾ ਕੱਲ੍ਹ ਵੀ 12:30 ਵਜੇ ਲੱਥੀ।